Shambhu border ਦੇ ਇੱਕ ਪਾਸੇ ਦਾ ਰਾਹ ਖੁੱਲਿਆ, ਪੰਜਾਬ ਤੋਂ ਹਰਿਆਣਾ ਜਾਣ ਵਾਲੀ ਸੜਕ ਕਲੀਅਰ। ਹਰਿਆਣਾ ਵਾਲੇ ਪਾਸਿਓਂ ਹਲੇ ਸਾਫ਼ ਕੀਤਾ ਜਾ ਰਿਹਾ ਰਾਹ। ਖਨੌਰੀ ਬਾਰਡਰ ਤੇ ਰਸਤਾ ਕੀਤਾ ਜਾ ਰਿਹਾ ਸਾਫ਼, ਜੇਸੀਬੀ ਮਸ਼ੀਨਾਂ ਦੇ ਨਾਲ ਹਟਾਈਆਂ ਜਾ ਰਹੀਆਂ ਰੁਕਾਵਟਾਂ, ਇੰਟਰਨੈਟ ਸੇਵਾ ਬਹਾਲ। ਅੰਦੋਲਨ ਤੇ ਕਾਰਵਾਈ ਤੋਂ ਬਾਅਦ ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਪੁਲਿਸ ਤੇ ਕਿਸਾਨਾਂ ਦੇ ਵਿਚਾਲੇ ਝੜਪ। ਕਿਸਾਨਾਂ ਨੇ ਹਾਈਵੇ ਜਾਮ ਕਰਨ ਦੀ ਕੀਤੀ ਕੋਸ਼ਿਸ਼, ਪੁਲਿਸ ਨੇ ਹਿਰਾਸਤ ਦੇ ਵਿੱਚ ਲਏ ਕਿਸਾਨ। ਸੁਨੀਲ ਜਾਖੜ ਨੇ ਮਿਲੀਭੁਗਤ ਦਾ ਲਗਾਇਆ ਇਲਜ਼ਾਮ, ਕਿਹਾ ਸਰਕਾਰ ਨੇ ਲਵਾਇਆ ਸੀ ਮੋਰਚਾ, ਸਰਕਾਰ ਨੇ ਹੀ ਹਟਵਾਇਆ। ਅਖੌਤੀ ਕਿਸਾਨ ਲੀਡਰਾਂ ਨੇ ਆਮ ਕਿਸਾਨਾਂ ਨੂੰ ਵਰਤਿਆ। ਕਿਸਾਨੀ ਮੋਰਚਿਆਂ ਤੇ ਹੋਏ ਐਕਸ਼ਨ ਦੀ ਪਾਰਲੀਮੈਂਟ ਤੱਕ ਗੂੰਜ। ਸੰਸਦ ਭਵਨ ਦੇ ਬਾਹਰ ਕਾਂਗਰਸ ਸਾਂਸਦਾਂ ਨੇ ਕੀਤਾ ਪ੍ਰਦਰਸ਼ਨ। ਆਮ ਆਦਮੀ ਪਾਰਟੀ ਸਰਕਾਰ ਤੇ ਲਗਾਏ ਕਿਸਾਨਾਂ ਦੇ ਨਾਲ ਵਿਸ਼ਵਾਸਘਾਤ ਕਰਨ ਦੇ ਇਲਜ਼ਾਮ। ਕਿਸਾਨਾਂ ਤੇ ਐਕਸ਼ਨ ਦੇ ਵਿਚਾਲੇ ਸ਼ਾਮ ਨੂੰ ਹੋਵੇਗੀ ਪੰਜਾਬ ਕੈਬਨਿਟ ਦੀ ਬੈਠਕ। ਕਈ ਅਹਿਮ ਫੈਸਲਿਆਂ ਦੇ ਉੱਤੇ ਲੱਗ ਸਕਦੀ ਹੈ ਮੋਹਰ। ਕੱਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ। ਅੰਮ੍ਰਿਤਪਾਲ ਦੇ ਸਾਥੀਆਂ ਨੂੰ ਡਿਬਰੂਗੜ੍ਹ ਤੋਂ ਲੈ ਕੇ ਰਵਾਨਾ ਹੋਈ ਪੰਜਾਬ ਪੁਲਿਸ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਲਿਆਂਦਾ ਜਾ ਰਿਹਾ ਪੰਜਾਬ। ਪਹਿਲਾਂ ਡਿਬਰੂਗੜ੍ਹ ਤੋਂ ਦਿੱਲੀ ਤੇ ਫਿਰ ਦਿੱਲੀ ਤੋਂ ਲਿਆਂਦਾ ਜਾਵੇਗਾ ਅੰਮ੍ਰਿਤਸਰ। ਕੁਝ ਹੀ ਦੇਰ ਦੇ ਵਿੱਚ ਗਵਰਨਰ ਨੂੰ ਮਿਲਣਗੇ ਕਰਨਲ ਬਾਠ ਤੇ ਉਹਨਾਂ ਦਾ ਪਰਿਵਾਰ, ਇਨਸਾਫ ਦੀ ਕਰਨਗੇ ਮੰਗ। ਪਟਿਆਲਾ ਦੇ ਵਿੱਚ ਪੁਲਿਸ ਨੇ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਦੀ ਕੀਤੀ ਸੀ ਕੁੱਟਮਾਰ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜ਼ਿਕਰ ਹੋਵੇਗਾ ਸ਼ੰਭੂ ਦਾ, ਬਾਰਡਰ ਦਾ, ਰਾਹ ਦਾ, ਸੜਕ ਦਾ, ਜਿਸ ਨੂੰ ਹੁਣ ਬਹਾਲ ਕਰ ਦਿੱਤਾ ਗਿਆ। ਇਸ ਖਬਰ ਤੋਂ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਤੇਰਾਂ ਮਹੀਨੇ ਬਾਅਦ ਜਾਂ ਕਰੀਬ ਚਾਰ ਸੌ ਦਿਨਾਂ ਬਾਅਦ ਸ਼ੰਭੂ ਬਾਰਡਰ ਹੁਣ ਖੁੱਲ ਚੁੱਕਿਆ ਹੈ। ਸ਼ੰਭੂ ਬਾਰਡਰ ਅਫੀਸ਼ੀਅਲ ਤੌਰ ਦੇ ਉੱਤੇ ਜੋ ਹੁਣ ਜਾਣਕਾਰੀ ਦਿੱਤੀ ਗਈ ਹੈ ਕਿ ਰਾਹ ਖੋਲ ਦਿੱਤਾ ਗਿਆ ਹੈ। ਜੇਕਰ ਤੁਸੀਂ ਇਸ ਸਮੇਂ ਲੁਧਿਆਣਾ ਤੋਂ ਨਿਕਲੇ ਹੋ ਤੇ ਤੁਸੀਂ ਜਾਣਾ ਹੈ ਅੰਬਾਲਾ ਜਾਂ ਫਿਰ ਕਰਨਾਲ ਜਾਂ ਫਿਰ ਕੁਰੂਕਸ਼ੇਤਰ, ਤੇ ਤੁਸੀਂ ਸੋਚ ਰਹੇ ਸੀ ਕਿ ਵਾਇਆ ਚੰਡੀਗੜ੍ਹ ਜ਼ੀਰਕਪੁਰ ਹੋ ਕੇ ਜਾਣਾ ਪਏਗਾ, ਤਾਂ ਨਹੀਂ, ਤੁਸੀਂ ਬਿਲਕੁਲ ਸਿੱਧੀ ਗੱਡੀ ਦੱਬ ਸਕਦੇ ਹੋ ਰਾਜਪੁਰਾ ਤੋਂ ਹੁੰਦੇ ਹੋਏ ਸ਼ੰਭੂ, ਸ਼ੰਭੂ ਤੋਂ ਅੰਬਾਲਾ। ਤਾਂ ਰੋਡ ਕਲੀਅਰ ਹੋ ਚੁੱਕਿਆ ਹੈ। ਇਸ ਸਮੇਂ ਦੀ ਅਹਿਮ ਖਬਰ ਹੈ, ਪੰਜਾਬ ਤੋਂ ਹਰਿਆਣਾ ਜਾਣ ਵਾਲਾ ਰਾਹ ਖੋਲ ਦਿੱਤਾ ਗਿਆ ਹੈ, ਹਰਿਆਣਾ ਤੋਂ ਆਉਣ ਵਾਲਾ ਰਾਹ ਸਾਫ਼ ਕੀਤਾ ਜਾ ਰਿਹਾ ਹੈ। ਖਨੌਰੀ ਬਾਰਡਰ ਵਾਲਾ ਰਾਹ ਵੀ ਓਪਨ ਕੀਤਾ ਜਾ ਰਿਹਾ ਹੈ। ਖਨੌਰੀ ਬਾਰਡਰ ਦੇ ਉੱਤੇ ਇੰਟਰਨੈਟ ਸੇਵਾ ਜ਼ਰੂਰ ਬਹਾਲ ਕਰ ਦਿੱਤੀ ਗਈ ਹੈ। ਤੇ ਇਸ ਸਮੇਂ ਅਹਿਮ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ, ਔਰ ਕਾਬਲੇ ਗੌਰ ਹੈ ਕਿ ਇਸ ਸਮੇਂ ਇੱਕ ਰੋਡ ਹੀ ਚੱਲ ਰਹੀ ਹੈ ਤੇ ਉਸੇ ਰੋਡ ਤੇ ਆਣਾ ਜਾਣਾ ਦੋਵੇਂ ਪਾਸੇ ਤੋਂ ਜਾਰੀ ਰਹੇਗਾ, ਯਾਨੀ ਕਿ ਥੋੜ੍ਹਾ ਜਿਹਾ ਟ੍ਰੈਫਿਕ ਤੁਹਾਨੂੰ ਉੱਥੇ ਮਿਲ ਸਕਦਾ ਹੈ, ਪਰ ਤੇ ਰਾਹਤ ਭਰੀ ਗੱਲ ਹੈ ਕਿ ਸਿੱਧੇ ਤੌਰ ਦੇ ਉੱਤੇ ਤੁਸੀਂ ਜਾ ਸਕਦੇ ਹੋ। ਜਿਹੜਾ ਪਹਿਲਾਂ ਅਲਟਰਨੇਟ ਰੂਟ ਅਪਣਾਉਣਾ ਪੈਂਦਾ ਸੀ ਉਸ ਦੀ ਜ਼ਰੂਰਤ ਨਹੀਂ, ਜਿਹੜਾ ਪਹਿਲਾਂ ਪਿੰਡਾਂ 'ਚੋਂ ਜਾਣਾ ਪੈਂਦਾ ਸੀ ਉਸ ਦੀ ਜ਼ਰੂਰਤ ਨਹੀਂ, ਜਿਹੜਾ ਪਹਿਲਾਂ ਜ਼ੀਰਕਪੁਰ ਹੋ ਕੇ ਜਾਣਾ ਪੈਂਦਾ ਸੀ ਉਸ ਦੀ ਜ਼ਰੂਰਤ ਨਹੀਂ, ਬਹੁਤ ਸਾਰੇ ਲੋਕ ਵਾਇਆ ਬਨੂੜ ਹੋ ਕੇ ਜਾ ਰਹੇ ਸੀ ਉਸ ਦੀ ਵੀ ਜ਼ਰੂਰਤ ਨਹੀਂ। ਜੇ ਤੁਸੀਂ ਜਾਣਾ ਹੈ ਲੁਧਿਆਣਾ ਤੋਂ ਅੰਬਾਲਾ ਜਾਂ ਤੁਸੀਂ ਇਸ ਸਮੇਂ ਦਿੱਲੀ ਤੋਂ ਨਿਕਲੇ ਹੋ ਏਅਰਪੋਰਟ ਤੇ ਤੁਹਾਡਾ ਜਹਾਜ਼ ਉਤਰਿਆ ਸੀ, ਤੁਹਾਡਾ ਕੈਬ ਵਾਲਾ ਤੁਹਾਨੂੰ ਲੈ ਕੇ ਦਿੱਲੀ ਤੋਂ ਨਿਕਲਿਆ, ਤੁਸੀਂ ਅੰਬਾਲੇ ਜਾਣਾ ਹੈ ਜਾਂ ਤੁਸੀਂ ਲੁਧਿਆਣੇ ਜਾਣਾ ਹੈ, ਤਾਂ ਉਹ ਹੋਰ ਪਾਸੇ ਨੂੰ ਗੱਡੀ ਨਾ ਘੁਮਾਵੇ, ਉਹਨੂੰ ਕਹਿ ਦਿਓ ਕਿ ਹੁਣ ਰਾਹ ਖੁੱਲ ਚੁੱਕਿਆ ਹੈ, ਤੁਸੀਂ ਉਸ ਰੂਟ ਨੂੰ ਹੀ ਇਸਤੇਮਾਲ ਕਰ ਸਕਦੇ ਹੋ ਜਿਹੜਾ ਇੱਕ ਪਹਿਲਾਂ ਤੋਂ ਐਨ ਐਚ ਚੁਤਾਲੀ ਵਾਲਾ, ਜਿਹੜਾ ਪਹਿਲਾਂ ਐਨ ਐਚ ਇੱਕ ਹੁੰਦਾ ਸੀ, ਹੁਣ ਐਨ ਐਚ ਚੁਤਾਲੀ ਹੈ। ਐਨ ਐਚ ਚੁਤਾਲੀ ਦੇ ਜ਼ਰੀਏ ਹੀ ਤੁਸੀਂ ਆ ਸਕਦੇ ਹੋ। ਦਿੱਲੀ ਅੰਮ੍ਰਿਤਸਰ ਰੂਟ ਬਹਾਲ ਕਰ ਦਿੱਤਾ ਗਿਆ ਹੈ। ਤੇਰਾਂ ਮਹੀਨੇ ਬਾਅਦ ਖੁੱਲਿਆ ਹੈ ਸ਼ੰਭੂ ਬਾਰਡਰ। ਇਹ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਬਲੌਕ ਹੋਇਆ ਸੀ। ਇਨਫੈਕਟ ਬਲੌਕ ਤਾਂ ਗਿਆਰਾਂ ਫਰਵਰੀ ਨੂੰ ਹੋ ਗਿਆ ਸੀ, ਪਰ ਤੇਰਾਂ ਤਰੀਕ ਤੋਂ ਕਿਸਾਨ ਉੱਥੇ ਧਰਨਾ ਪ੍ਰਦਰਸ਼ਨ ਕਰ ਰਹੇ ਸਨ ਤੇ ਕਾਫੀ ਲੰਬਾ ਟਾਈਮ ਲੱਗਿਆ, ਕਰੀਬ ਕਰੀਬ ਤੇਰਾਂ ਮਹੀਨੇ, ਔਰ ਹੁਣ ਜਾ ਕੇ ਉੱਨੀ ਮਾਰਚ ਨੂੰ, ਯਾਨੀ ਕਿ ਕੱਲ, ਸਰਕਾਰ ਦੇ ਵੱਲੋਂ ਪਹਿਲਾਂ ਤਾਂ ਉੱਥੋਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੇ ਉੱਥੇ ਤੰਬੂ, ਟੈਂਟ ਜਾਂ ਫਿਰ ਨਜ਼ਰ ਆ ਰਹੇ ਸੀ ਸਟੇਜਾਂ ਵਾਲਾ ਸਮਾਨ, ਸਭ ਕੁਝ ਹਟਾਇਆ ਗਿਆ ਤੇ ਉਸ ਤੋਂ ਬਾਅਦ ਫਿਰ ਕਵਾਇਦ ਸ਼ੁਰੂ ਹੋਈ ਹਰਿਆਣਾ ਵਾਲੇ ਪਾਸੇ ਤੋਂ ਵੀ ਕਿ ਰੋਡ ਨੂੰ ਕਲੀਅਰ ਕੀਤਾ ਜਾਵੇ। ਤੇ ਇਸ ਸਮੇਂ ਅਹਿਮ ਜਾਣਕਾਰੀ ਹੈ ਕਿ ਰੋਡ ਕਲੀਅਰ ਹੋ ਚੁੱਕੀ ਹੈ। ਤਾਂ ਖਨੌਰੀ ਬਾਰਡਰ ਦੇ ਉੱਤੇ ਤੇ ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਇਸ ਸਮੇਂ ਸਥਿਤੀ ਕੀ ਹੈ, ਮੈਂ ਸਮਝਣ ਦੀ ਕੋਸ਼ਿਸ਼ ਕਰਦਾ। ਮੇਰੇ ਦੋਵੇਂ ਸਹਿਯੋਗੀ ਸਾਡੇ ਨਾਲ ਨੇ, ਚਰਨਜੀਤ ਕੌਸ਼ਲ ਸਾਡੇ ਨਾਲ ਜੁੜ ਰਹੇ ਨੇ ਤੇ ਦੂਜੇ ਪਾਸੇ ਨਪਿੰਦਰ ਬਰਾੜ ਵੀ ਸਾਡੇ ਨਾਲ ਜੁੜ ਰਹੇ ਨੇ। ਔਰ ਕਾਬਲੇ ਗੌਰ ਹੈ ਕਿ ਨਪਿੰਦਰ ਬਰਾੜ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ ਸ਼ੰਭੂ ਮੋਰਚੇ ਤੋਂ, ਜਦਕਿ ਜੇ ਮੈਂ ਜ਼ਿਕਰ ਕਰਾਂ ਚਰਨਜੀਤ ਕੌਸ਼ਲ ਦਾ ਤਾਂ ਚਰਨਜੀਤ ਸਾਡੇ ਨਾਲ ਜੁੜੇ ਹੋਏ ਨੇ ਖਨੌਰੀ ਮੋਰਚੇ ਤੋਂ। ਪਹਿਲਾਂ ਮੈਂ ਸ਼ੰਭੂ ਦਾ ਰੁਖ ਕਰਦਾ। ਸ਼ੰਭੂ ਤੇਰਾਂ ਮਹੀਨੇ ਬਾਅਦ ਖੁੱਲ ਚੁੱਕਿਆ। ਨਪਿੰਦਰ, ਓਵਰ ਟੂ you, ਥੋੜਾ ਜਿਹਾ ਦੱਸੋ, ਸਮਝਾਓ ਇਸ ਸਮੇਂ ਦੀ ਸਥਿਤੀ ਕੀ ਹੈ। ਜੇ ਮੈਂ ਜਾਣਾ ਹੈ ਰਾਜਪੁਰਾ ਤੋਂ ਅੰਬਾਲਾ, ਚਲੋ ਮੈਂ ਥੋੜਾ ਜਿਹਾ ਹੋਰ ਇਸ ਨੂੰ ਵੱਡਾ ਰੂਟ ਲੈਣਾ ਹੈ। ਅਸੀਂ ਨਿਕਲੇ ਹਾਂ ਲੁਧਿਆਣਾ ਤੋਂ, ਅਸੀਂ ਜਾਣਾ ਹੈ ਕੁਰੂਕਸ਼ੇਤਰ ਜਾਂ ਫਿਰ ਅੰਬਾਲਾ ਜਾਂ ਦਿੱਲੀ, ਆ ਜਾਈਏ ਤੇ ਕੀ ਹੋਏਗਾ? ਜੇਕਰ ਅਸੀਂ ਆ ਰਹੇ ਹਾਂ ਕੁਰੂਕਸ਼ੇਤਰ ਤੋਂ ਤੇ ਜਾਣਾ ਅਸੀਂ ਰਾਜਪੁਰੇ ਜਾਂ ਫਿਰ ਲੁਧਿਆਣਾ ਜਾਂ ਪਟਿਆਲਾ, ਤਾਂ ਫਿਰ ਕਿਹੜਾ ਰੂਟ ਹੋਏਗਾ? ਰੋਡ ਦੋਵਾਂ ਲੋਕਾਂ ਦੇ ਲਈ ਖੁੱਲੀ ਹੈ। ਨਪਿੰਦਰ।
ਬਿਲਕੁਲ ਗੌਰਵ, ਬੜੀ ਸਪਸ਼ਟ ਸ਼ਬਦਾਂ ਦੇ ਵਿੱਚ ਮੈਂ ਸਮਝਾ ਦਿਆਂ। ਮੈਂ ਇਸ ਵੇਲੇ ਘੱਗਰ ਦੇ ਪੁਲ ਤੇ ਖੜਾ। ਇਹ ਉਹ ਹਾਈਵੇ ਜਿਹੜਾ ਲੁਧਿਆਣਾ ਪੰਜਾਬ ਤੇ ਹਰਿਆਣੇ ਨੂੰ ਜੋੜਦਾ, ਲੁਧਿਆਣੇ ਤੋਂ ਦਿੱਲੀ ਨੂੰ ਜੋੜਦਾ, ਲੁਧਿਆਣੇ ਰਾਜਪੁਰੇ ਨੂੰ ਅੰਬਾਲੇ ਨਾਲ ਜੋੜਦਾ। ਤਾਂ ਮੈਂ ਜਿੱਥੇ ਮੌਜੂਦ ਹਾਂ, ਮੇਰੇ ਪਿੱਛੇ ਇਹ ਦੇਖੋ ਧੂੜ ਉੱਡ ਰਹੀ ਹੈ। ਇਹ ਧੂੜ ਉੱਡਦੀ ਸੰਕੇਤ ਦੇ ਰਹੀ ਹੈ ਕਿ ਹੁਣ ਇਸ ਪੁਲ ਤੇ ਆਵਾਜਾਈ ਚੱਲ ਰਹੀ ਹੈ, ਕਿਉਂਕਿ ਮਿੱਟੀ ਜਾਂ ਫਿਰ ਕੰਕਰੀਟ ਦੀ ਜਿਹੜੀ ਡਸਟ ਹੈ, ਧੂੜ ਹੈ, ਉਹ ਇਸ ਵੇਲੇ ਉੱਡ ਰਹੀ ਹੈ। ਪਰ ਇੱਕ ਚੀਜ਼ ਤੁਸੀਂ ਹੋਰ ਦੇਖੋ, ਇੱਕੇ ਸੜਕ ਤੇ ਇੱਕੇ ਪਾਸੇ ਗੱਡੀਆਂ ਜਾ ਵੀ ਰਹੀਆਂ ਤੇ ਆ ਵੀ ਰਹੀਆਂ, ਜਿਹੜਾ ਕਿ ਪਹਿਲਾਂ ਇਦਾਂ ਨਹੀਂ ਸੀ ਹੁੰਦਾ। ਇਹ ਪਾਸਾ ਜਿਹੜਾ ਹੈਗਾ ਪਹਿਲਾਂ ਸਿਰਫ ਪੰਜਾਬ ਤੋਂ ਦਿੱਲੀ ਜਾਣ ਦੇ ਲਈ ਇਹ ਰਸਤਾ ਜਿਹੜਾ ਹੈਗਾ ਵਰਤਿਆ ਜਾਂਦਾ ਸੀ, ਉਧਰੋਂ ਆਉਣ ਦੇ ਲਈ ਦੂਜਾ ਰਸਤਾ ਸੀ, ਉਹ ਤੁਹਾਨੂੰ ਸਾਈਡ ਤੇ ਦਿਖਾ ਦਿੰਨੇ ਆ। ਉਹ ਰਸਤਾ ਦੂਜਾ ਜਿਹੜਾ ਹਰਿਆਣੇ ਤੋਂ ਪੰਜਾਬ ਆਉਣ ਵਾਲਾ ਉਹ ਦੂਜੇ ਪਾਸੇ ਆ। ਹੁਣ ਦੂਜੀ ਚੀਜ਼ ਸਮਝਾਵਾਂ, ਜੇ ਕਿਸੇ ਨੇ ਪੰਜਾਬ ਤੋਂ ਲੁਧਿਆਣੇ ਤੋਂ ਦਿੱਲੀ ਜਾਣਾ, ਲੁਧਿਆਣੇ ਲੁਧਿਆਣੇ ਤੋਂ ਅੰਬਾਲੇ ਜਾਣਾ, ਤਾਂ ਬੇਫਿਕਰ ਹੋ ਕੇ ਇਸੇ ਸੜਕ ਤੋਂ ਆ ਸਕਦਾ। ਇਹ ਸੜਕ ਆਫੀਸ਼ੀਅਲ ਰੂਪ ਦੇ ਵਿੱਚ, ਅਧਿਕਾਰਿਕ ਰੂਪ ਦੇ ਵਿੱਚ, ਅਧਿਕਾਰਿਕ ਤੌਰ ਤੇ ਖੋਲ ਦਿੱਤੀ ਗਈ ਹੈ। ਦੇਖੋ ਹੁਣ ਮੋਟਰਸਾਈਕਲ ਜਾ ਰਹੇ ਨੇ, ਸਵਾ ਸਾਲ ਬਾਅਦ ਇੱਥੋਂ ਪੈਦਲ ਵੀ ਵਿਅਕਤੀ ਨਹੀਂ ਸੀ ਕੋਈ ਜਾ ਸਕਦਾ, ਇੰਨੀ ਸਖਤੀ ਸੀ। ਇਹ ਗੱਡੀਆਂ ਜਾ ਰਹੀਆਂ ਨੇ, ਇਹ ਗੱਡੀਆਂ ਜਾ ਰਹੀਆਂ ਨੇ, ਇਹ ਕੈਂਟਰ ਜਾ ਰਿਹਾ, ਤਾਂ ਇਹ ਕੈਂਟਰ ਵਾਲਾ ਸ਼ਖਸ ਆ ਜਿਹੜਾ ਉਹ ਜਾ ਰਿਹਾ, ਤਾਂ ਹੱਥ ਲਾਉਂਦੇ ਹੋਏ ਜਾ ਰਹੇ ਨੇ ਜਿਵੇਂ ਸ਼ਾਇਦ ਕੋਈ ਟੂਰਿਸਟ ਆਇਆ ਹੋਵੇ, ਕਿਉਂਕਿ ਸਵਾ ਸਾਲ ਬਾਅਦ ਇਹ ਸੜਕ ਖੁੱਲੀ ਆ। ਤਾਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਲੁਧਿਆਣੇ ਤੋਂ ਜੇ ਦਿੱਲੀ ਜਾਣਾ ਤਾਂ ਸੜਕ ਖੁੱਲ ਚੁੱਕੀ ਆ, ਪਰ ਜੇ ਦਿੱਲੀ ਤੋਂ ਅੰਬਾਲੇ ਤੋਂ ਪੰਜਾਬ ਆਉਣਾ ਤਾਂ ਆ ਸਕਦੇ ਨੇ। ਬੇਸ਼ੱਕ ਉਹ ਪਰਲੇ ਰਸਤੇ ਤੋਂ, ਜਿਹੜੇ ਰਸਤੇ ਤੋਂ ਰੂਟੀਨ ਦੇ ਵਿੱਚ ਆਉਂਦੇ ਆ, ਉਹ ਸੜਕ ਹਲੇ ਖੁੱਲ ਰਹੀ ਹੈ, ਪਰ ਜਿਹੜਾ ਇਹ ਵਨ ਵੇ ਆ, ਇਸ ਸੜਕ ਨੂੰ ਟੂ ਵੇ ਕੀਤਾ ਗਿਆ। ਜਿੱਦਾਂ ਪਹਿਲੀਆਂ ਪੁਰਾਣੀਆਂ ਸਿੰਗਲ ਰੋਡ ਹੁੰਦੀਆਂ ਸੀ, ਉਸ ਰੂਪ ਦੇ ਵਿੱਚ ਇਸ ਨੂੰ ਵਰਤਿਆ ਜਾ ਰਿਹਾ। ਪੁਲ ਦਾ ਇੱਕੋ ਪਾਸਾ ਜਿਹੜਾ ਹੈਗਾ ਆਉਣ ਲਈ ਵੀ ਤੇ ਜਾਣ ਲਈ ਵੀ, ਕਿਉਂਕਿ ਦੂਜੇ ਪਾਸੇ ਹਲੇ ਕੰਮ ਚੱਲ ਰਿਹਾ, ਮਸ਼ੀਨਾਂ ਚੱਲ ਰਹੀਆਂ।
ਜੀ ਜੀ ਹੂੰ
ਤਾਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ, ਵਹੀਕਲ ਜਾ ਰਹੇ ਨੇ, ਗੱਡੀਆਂ ਜਾ ਰਹੀਆਂ ਨੇ, ਟੂ ਵੀਲਰ ਆ ਰਹੇ ਨੇ। ਤਾਂ ਇਹ ਇੱਕ ਗੱਲ ਸਪਸ਼ਟ ਹੈ, ਛੋਟੇ ਲਫ਼ਜ਼ਾਂ ਦੇ ਵਿੱਚ ਕਵਾਂ ਤਾਂ ਹੁਣ ਪੰਜਾਬ ਤੇ ਹਰਿਆਣੇ ਦਾ ਰਸਤਾ ਖੁੱਲ ਗਿਆ, ਜੁੜ ਗਿਆ।
ਜੀ
ਘੱਗਰ ਦੇ ਉੱਤੇ ਵਾਲਾ ਪੁਲ ਹੈ ਜਿਹੜਾ ਉਹਨੂੰ ਖੋਲ ਦਿੱਤਾ ਗਿਆ, ਹਾਲਾਂਕਿ ਇੱਕ ਪਾਸੇ ਤੋਂ ਖੋਲਿਆ ਗਿਆ, ਪਰ ਤੁਸੀਂ ਆ ਵੀ ਸਕਦੇ ਹੋ, ਤੁਸੀਂ ਜਾ ਵੀ ਸਕਦੇ ਹੋ। ਹੁਣ ਤੁਹਾਨੂੰ ਡਾਇਵਰਟ ਰੂਟ ਲੈਣ ਦੀ ਜ਼ਰੂਰਤ ਨਹੀਂ। ਪਿੰਡਾਂ ਦੇ ਵਿੱਚ ਦੀ ਜਿਹੜੇ ਰੂਟ ਤੇ ਕਰੀਬ ਡੇਢ ਘੰਟਾ ਲੱਗਦਾ ਸੀ, ਉਹ ਹੁਣ ਤੁਹਾਨੂੰ ਇੱਥੋਂ ਪੰਜ ਤੋਂ ਸੱਤ ਮਿੰਟ ਲੱਗਣੇ ਨੇ ਘੱਗਰ ਤੋਂ ਅੰਬਾਲੇ ਜਾਣ ਦੇ ਲਈ।
ਠੀਕ ਹੈ
ਹੁਣ ਤੁਹਾਨੂੰ ਡੇਢ ਘੰਟਾ ਨਹੀਂ ਜਾਣਾ ਪੈਣਾ।
ਜੀ
ਇਸ ਕਰਕੇ ਇਹ ਚੀਜ਼ ਬੜੀ ਕਲੀਅਰ ਹੈ, ਰਸਤਾ ਜਿਹੜਾ ਕਲੀਅਰ ਹੋ ਚੁੱਕਿਆ, ਗੱਡੀਆਂ ਆ ਵੀ ਰਹੀਆਂ ਨੇ ਗੌਰਵ, ਗੱਡੀਆਂ ਜਾ ਵੀ ਰਹੀਆਂ ਨੇ ਜੀ।
ਹੂੰ ਹੂੰ ਚਲੋ ਰਾਹਤ ਭਰੀ ਖਬਰ ਵੀ ਹੈ। ਔਰ ਇਹ ਧੂੜ ਆਮ ਤੌਰ ਤੇ ਜਿਹੜਾ ਆਪਾਂ ਕਹੀਏ ਜਿਹੜੇ ਲੋਕ ਨਿਕਲਦੇ ਨੇ ਉਹਨਾਂ ਨੂੰ ਬੜੀ ਦਿੱਕਤ ਹੁੰਦੀ ਹੈ, ਪਰ ਤੁਸੀਂ ਇਹ ਕਹਿ ਸਕਦੇ ਹੋ ਨਿਪਿੰਦਰ ਕਿ ਇਸ ਧੂੜ ਤੋਂ ਇਸ ਵਾਰ ਕੋਈ ਬਹੁਤੀ ਸਮੱਸਿਆ ਸ਼ਾਇਦ ਲੋਕਾਂ ਨੂੰ ਨਾ ਹੋ ਰਹੀ ਹੋਵੇ, ਖਾਸ ਤੌਰ ਤੇ ਜਿਹੜੇ ਇਸ ਰੂਟ ਤੋਂ ਨਿਕਲ ਰਹੇ ਨੇ, ਜਿਹੜੇ ਕੋਈ ਅੰਬਾਲਾ ਡੇਲੀ ਜਾਂਦਾ ਹੈ, ਕੋਈ ਰਾਜਪੁਰੇ ਡੇਲੀ ਆਉਂਦਾ ਹੈ, ਤੇ ਇਸ ਤਰੀਕੇ ਦੀਆਂ ਤਸਵੀਰਾਂ ਰਹਿੰਦੀਆਂ ਨੇ। ਕਹਿ ਰਿਹਾ ਸੀ ਤੁਹਾਨੂੰ ਦਿਖਾਇਆ ਕਿ shambhu border ਖੁੱਲ ਚੁੱਕਿਆ ਹੈ, ਜੇਕਰ ਤੁਸੀਂ ਆ ਰਹੇ ਹੋ ਦਿੱਲੀ ਵਾਲੇ ਪਾਸੇ ਤੋਂ ਕੋਈ ਦਿੱਕਤ ਨਹੀਂ। ਅੱਛਾ, ਇੱਕ ਹੋਰ ਰੂਟ ਹੈ ਕਿ ਜੇ ਤੁਸੀਂ ਰੋਹਤਕ ਹੁੰਦੇ ਹੋਏ ਆ ਰਹੇ ਹੋ ਔਰ ਵਾਇਆ ਜੀਂਦ, ਜੀਂਦ ਤੋਂ ਬਾਅਦ ਤੁਸੀਂ ਐਂਟਰੀ ਕਰਨੀ ਹੈ ਪੰਜਾਬ ਦੇ ਵਿੱਚ, ਤਾਂ ਆਮ ਤੌਰ ਤੇ ਖਨੌਰੀ ਬਾਰਡਰ ਦੇ ਜ਼ਰੀਏ ਹੀ ਆਪਾਂ ਐਂਟਰੀ ਕਰਦੇ ਹਾਂ। ਖਨੌਰੀ, ਪਾਤੜਾਂ, ਸਮਾਣਾ ਹੁੰਦਾ ਹੋਇਆ ਪੂਰਾ ਕਾਫਲਾ ਗੱਡੀਆਂ ਦਾ ਜਿਹੜਾ ਪਹੁੰਚਦਾ ਹੈ ਅੱਗੇ ਸੰਗਰੂਰ ਜਾਂ ਫਿਰ ਪਟਿਆਲੇ ਵਾਲੇ ਪਾਸੇ। ਤੇ ਇਸ ਸਮੇਂ ਖਨੌਰੀ ਤੋਂ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜ ਰਹੇ ਨੇ, ਮੈਂ ਉਹਨਾਂ ਦਾ ਰੁਖ ਕਰਦਾ ਹਾਂ। ਚਰਨਜੀਤ, ਤੁਸੀਂ ਵੀ ਦੱਸੋ ਥੋੜਾ ਜਿਹਾ, ਗੱਡੀਆਂ ਦੀ ਆਵਾਜਾਈ ਸ਼ੁਰੂ ਹੋਈ ਕਿ ਨਹੀਂ, ਖਨੌਰੀ ਦੇ ਉੱਤੇ ਮੌਜੂਦਾ ਸਥਿਤੀ ਕੀ ਹੈ?
ਬਿਲਕੁਲ ਗੌਰਵ, ਖਨੌਰੀ ਬਾਰਡਰ ਦੇ ਉੱਪਰ ਜਲਦੀ ਜਿਹੜੇ ਹੈਗੀ ਆ ਪੁਲਿਸ ਹੁਣ ਸਫਾਈ ਕਰ ਰਹੀ ਹੈ। ਜਿੰਨੇ ਟਰੈਕਟਰ ਟਰਾਲੀਆਂ ਸੀ ਲਗਾਤਾਰ ਪੁਲਿਸ ਦੇ ਵੱਲੋਂ ਟੋਅ ਕਰਕੇ ਲੈ ਕੇ ਜਾਈਆਂ ਜਾ ਰਹੀਆਂ ਨੇ। ਤੁਹਾਨੂੰ ਇਹ ਤਸਵੀਰਾਂ ਵੀ ਦਿਖਾਵਾਂਗੇ, ਨਾਲ ਇੱਕ ਵੱਡੀ ਜਾਣਕਾਰੀ ਹੋਰ ਦਵਾਂਗਾ ਕਿ ਹੁਣ ਪੁਲਿਸ ਦੇ ਵੱਲੋਂ ਇੱਕ ਵੱਡੀ ਰਾਹਤ ਕਿਸਾਨਾਂ ਨੂੰ ਦੇ ਦਿੱਤੀ ਗਈ ਆ। ਹੁਣ ਤੱਕ ਪੁਲਿਸ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਇੱਕ ਦੂਰੀ ਦੇ ਉੱਪਰ ਲਿਜਾ ਕੇ ਰੱਖ ਰਹੀ ਸੀ, ਉੱਥੇ ਫਿਰ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਕਿਸਾਨ ਲੈ ਕੇ ਜਾਂਦੇ ਸੀ, ਪਰ ਹੁਣ ਪੁਲਿਸ ਦੇ ਵੱਲੋਂ ਨਵੀਂ ਆਫਰ ਕਿਸਾਨਾਂ ਨੂੰ ਦਿੱਤੀ ਗਈ ਹੈ। ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਆਓ, ਆਪਣੀ ਜਾਣਕਾਰੀ ਦਿਓ ਤੇ ਆਪਣੇ ਸਮਾਨ ਦੀ, ਆਪਣੇ ਵਹੀਕਲ ਦੀ ਕਿਤੇ ਨਾ ਕਿਤੇ ਰਜਿਸਟ੍ਰੇਸ਼ਨ ਲਿਖਵਾਓ, ਤਾਂ ਤੁਸੀਂ ਆਪਣੇ ਪੂਰੇ ਸਾਧਨ, ਆਪਣਾ ਪੂਰਾ ਸਮਾਨ ਇੱਥੋਂ ਲੈ ਕੇ ਜਾ ਸਕਦੇ ਹੋ। ਤਾਂ ਇਹਦੇ ਨਾਲ ਜਲਦੀ ਜਿਹੜਾ ਹੈਗਾ ਸੜਕਾਂ ਸਾਫ਼ ਹੋਣਗੀਆਂ, ਜਲਦੀ ਜਿਹੜਾ ਹੈਗਾ ਇੱਥੋਂ ਕਿਤੇ ਨਾ ਕਿਤੋਂ ਜਿਹੜੇ ਵੱਡੇ ਪੱਧਰ ਦੇ ਉੱਪਰ ਟਰੈਕਟਰ ਟਰਾਲੀਆਂ ਖੜੇ ਨੇ ਉਹ ਚੱਕੇ ਜਾਣਗੇ, ਤਾਂ ਜਲਦੀ ਜਿਹੜਾ ਹੈਗਾ ਕਿਤੇ ਨਾ ਕਿਤੇ ਰਸਤੇ ਵੀ ਖੁੱਲਣਗੇ। ਤਾਂ ਪੂਰੇ ਜਿਹੜੇ ਹੈਗੇ ਨੇ, ਜਿੱਥੇ ਹੁਣ ਪਹਿਲਾਂ ਖੁਦ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਪੁਲਿਸ ਲੈ ਕੇ ਜਾ ਰਹੀ ਸੀ, ਉੱਥੇ ਹੁਣ ਪੁਲਿਸ ਦੇ ਕੋਲ ਕਿਸਾਨ ਖੁਦ ਆਪਣੀ ਰਜਿਸਟ੍ਰੇਸ਼ਨ ਕਰਵਾ ਰਹੇ ਨੇ। ਇੱਧਰ ਤੁਹਾਨੂੰ ਤਸਵੀਰ ਦਿਖਾਊਂਗਾ ਕਿ ਕਿਸਾਨਾਂ ਦੇ ਵੱਲੋਂ ਆਪਣੇ ਵਹੀਕਲਾਂ ਦੇ ਨੰਬਰ ਜਿਹੜੇ ਹੈਗੇ ਨੇ ਲਿਖਵਾਏ ਜਾ ਰਹੇ ਨੇ, ਆਪਣੀ ਡਿਟੇਲ ਜਿਹੜੀ ਹੈਗੀ ਆ ਉਹ ਲਿਖਵਾਈ ਜਾ ਰਹੀ ਆ, ਜਿਸ ਤੋਂ ਬਾਅਦ ਸਾਫ਼ ਤੌਰ ਦੇ ਉੱਪਰ ਜਿਹੜੇ ਕਿਸਾਨਾਂ ਦੇ ਵਹੀਕਲ ਹੈਗੇ ਨੇ ਉਹ ਕਿਸਾਨ ਲੈ ਕੇ ਜਾਂਦੇ ਨੇ। ਐਸਪੀ ਵਿਰਕ ਸਾਡੇ ਨਾਲ ਨੇ, ਜਿਹੜੀ ਕਿ ਪੂਰੀ ਜਿਹੜੀ ਆ ਜਾਣਕਾਰੀ ਦੇ ਰਹਿਣਗੇ।
ਜੀ ਜੀ ਹੂੰ
ਸਰ, ਕਿਸ ਤਰੀਕੇ ਨਾਲ ਦੇਖਦੇ ਹੋ? ਪਹਿਲਾਂ ਤਾਂ ਤੁਹਾਡੇ ਵੱਲੋਂ ਖੁਦ ਜਿਹੜੇ ਹੈਗੇ ਨੇ ਵਹੀਕਲ ਪੁਲਿਸ ਲੈ ਕੇ ਜਾ ਰਹੀ ਸੀ, ਪਰ ਹੁਣ ਵੱਡੀ ਸੁਵਿਧਾ, ਇਹਦੇ ਨਾਲ ਕੰਮ ਵੀ ਜਲਦੀ ਨਿਬੜੂਗਾ।
ਸਵੇਰ ਨਾਲੋਂ ਇਸ ਗੱਲ ਦਾ ਬਹੁਤ ਫਰਕ ਹੈ, ਜਦੋਂ ਤੋਂ ਮਾਣਯੋਗ ਡੀਆਈਜੀ ਸਾਹਿਬ ਨੇ ਅਪੀਲ ਕੀਤੀ ਹੈ ਇੱਕ ਦੋ ਚੈਨਲਸ ਦੇ ਉੱਤੇ ਕਿ ਵੀ ਕਿਸਾਨ ਆ ਕੇ ਆਪਣੀ ਟਰੈਕਟਰ ਟਰਾਲੀਜ਼ ਖੁਦ ਲੈ ਕੇ ਜਾ ਸਕਦੇ ਆ, ਆਪਣੀਆਂ ਬਿਲੋਂਗਿੰਗਸ ਲੈ ਕੇ ਜਾ ਸਕਦੇ ਆ। ਤੇ ਅਸੀਂ ਸਵੇਰ ਤੋਂ ਹੀ, ਵੈਸੇ ਜੇ ਕੋਈ ਉਸ ਤੋਂ ਪਹਿਲਾਂ ਵੀ ਆ ਰਹੇ ਸੀ, ਉਹਨਾਂ ਨੂੰ ਵੀ ਅਸੀਂ ਉਹਨਾਂ ਦਾ ਇੱਥੇ ਪੂਰਾ ਰਿਕਾਰਡ ਰੱਖ ਰਹੇ ਸੀਗੇ, ਉਹਨਾਂ ਦੀ ਆਈਡੀ ਲੈ ਕੇ ਉਹਨਾਂ ਤੋਂ ਤੇ ਟਰੈਕਟਰ ਦੀ ਆਰਸੀ, ਜੇ ਆਰਸੀ ਨਹੀਂ ਗੀ ਤਾਂ ਉਹ ਆਪਣਾ ਕੋਈ ਨਾ ਕੋਈ ਦੋ ਇੰਡੀਪੈਂਡੈਂਟ ਐਵੀਡੈਂਸ ਵਿਟਨੈਸ ਦੇਣ ਤੇ ਆਧਾਰ ਕਾਰਡ ਵਗੈਰਾ ਲੈ ਕੇ ਤੇ ਅਸੀਂ ਉਹਨਾਂ ਦਾ ਜਾਣ ਦੇ ਰਹੇ ਸੀ। ਹੁਣ ਜਦੋਂ ਤੋਂ ਸਰ ਨੇ ਅਪੀਲ ਕੀਤੀ ਹੈ ਤੇ ਉਸ ਤੋਂ ਬਾਅਦ ਕਾਫੀ ਨੰਬਰ ਵੱਧ ਗਿਆ। ਹੁਣ ਕਿਸਾਨਾਂ ਦੀ ਗਿਣਤੀ ਜ਼ਿਆਦਾ ਨੰਬਰ 'ਚ ਵੇਖੋ ਲਗਾਤਾਰ ਆ ਰਹੇ ਨੇ ਤੇ ਕੁਛ ਆ ਕੇ ਰਿਕੁਐਸਟ ਕਰ ਰਹੇ ਨੇ ਵੀ ਅਸੀਂ ਸਵੇਰ ਤੱਕ ਆਪਣਾ ਸਮਾਨ ਬੰਨ੍ਹ ਲਾਂਗੇ। ਉਹਨਾਂ ਦੇ ਟਰੈਕਟਰ ਟਰਾਲੀ ਜੇ ਇੱਥੇ ਹੈਗੇ ਲੈ ਜਾਣਗੇ। ਕਈਆਂ ਨੇ ਹੱਲੇ ਇੱਥੇ ਟਰਾਲੀਆਂ ਟਰਾਲੀਆਂ ਹੈਗੀਆਂ ਨੇ, ਟਰੈਕਟਰ ਪਿੰਡ ਨੇ, ਤੇ ਉਹ ਜਦੋਂ ਇੱਥੋਂ ਬੰਨ੍ਹ ਲੈਣਗੇ ਤੇ ਫਿਰ ਸਵੇਰ ਤੱਕ, ਮੈਨੂੰ ਲੱਗਦਾ ਕੱਲ ਦੁਪਹਿਰ ਤੱਕ ਸਾਰਾ ਕਲੀਨ ਅਪ ਹੋ ਜਾਊਗਾ ਚੰਗੀ ਤਰ੍ਹਾਂ।
ਸਰ, ਜਿਹੜੀ ਰਜਿਸਟ੍ਰੇਸ਼ਨ ਹੋ ਰਹੀ ਹੈ, ਕਿੰਨੇ ਕੁ ਕਿਸਾਨਾਂ ਨੇ ਆਪਣੇ ਨਾਮ ਅਤੇ ਪਤੇ ਲਿਖਾਤੇ, ਕਿੰਨੇ ਕਿਸਾਨ ਸਮਾਨ ਚੱਕ ਕੇ ਲੈ ਗਏ?
ਹੂੰ
ਮੈਨੂੰ ਲੱਗਦਾ ਡੇਢ ਸੌ ਤੋਂ ਉੱਤੇ ਤਾਂ ਲੈ ਜਾ ਚੁੱਕੇ ਨੇ, ਲੇਕਿਨ ਮੈਂ ਉਦੋਂ ਹੀ ਘੰਟੇ ਡੇਢ ਪਹਿਲਾਂ ਪਤਾ ਕੀਤਾ ਸੀ ਤੇ ਇੱਕ ਹੁਣ ਆਪਾਂ ਦੁਬਾਰਾ ਫੇਰ ਪਤਾ ਕਰ ਲਾਂਗੇ।
ਚਰਨਜੀਤ, ਰੋਡ ਕਦੋਂ ਖੁੱਲ ਜਾਏਗੀ? ਰੋਡ ਕਦੋਂ ਖੁੱਲ ਜਾਏਗੀ, ਉਹ ਕਲੀਅਰ ਕਰਿਓ ਜਰਾ।
ਤੇ ਜਿੰਨੇ ਵੀ ਆ ਰਹੇ ਨੇ, ਅਸੀਂ ਹਰ ਇੱਕ ਦਾ ਹੀ ਤੁਹਾਨੂੰ ਦੱਸਿਆ ਵੀ ਹਰ ਇੱਕ ਦਾ ਨਾਂ ਰਜਿਸਟਰ ਕਰਦੇ ਹਾਂ ਤੇ ਉਹਨਾਂ ਤੋਂ ਉਹਨਾਂ ਦੀ ਆਈਡੀ ਲੈਂਦੇ ਹਾਂ। ਆਪਾਂ ਇਨਸ਼ੋਰ ਕਰਦੇ ਹਾਂ ਕਿ ਕੋਈ ਕਿਸੇ ਦਾ ਗਲਤੀ ਨਾਲ ਕੋਈ ਹੋਰ ਸਮਾਨ ਨਾ ਲੈ ਜਾਏ।
ਸਰ, ਇਸ ਤਰੀਕੇ ਦੇ ਨਾਲ ਸੜਕ ਕਦੋਂ ਤੱਕ ਸਾਫ਼ ਹੋ ਜਾਊਗੀ, ਜਿਹੜੇ ਤਰੀਕੇ ਦੇ ਨਾਲ ਹੁਣ ਕੰਮ ਹੋ ਰਿਹਾ? ਕਿਉਂਕਿ ਤੁਹਾਡੇ ਵੱਲੋਂ ਵੀ ਜਿਹੜੇ ਅਨਆਇਡੈਂਟੀਫਾਈਡ ਹੈਗੇ ਨੇ ਉਹ ਉੱਥੇ ਲਿਜਾਏ ਜਾ ਰਹੇ ਨੇ ਤੇ ਕਿਸਾਨ ਵੀ ਲੈ ਕੇ ਜਾ ਰਹੇ ਨੇ, ਕਿੰਨੇ ਕੁ ਸਮੇਂ 'ਚ ਰਸਤਾ ਚਾਲੂ ਹੋ ਜਾਊਗਾ?
ਇਹਦੇ ਬਾਰੇ ਸਹੀ ਕਮੈਂਟ ਕਰਨਾ ਤਾਂ ਸੀਨੀਅਰ ਲੈਵਲ ਤੋਂ ਹੀ ਕੀਤਾ ਜਾ ਸਕਦਾ ਹੈ। ਮਾਨਯੋਗ ਡੀਆਈ ਸਾਹਿਬ ਅੱਗੇ ਮੀਟਿੰਗ ਲੈ ਰਹੇ ਨੇ ਸਾਰੇ ਅਫਸਰਸ ਦੇ ਨਾਲ, ਉੱਥੇ ਹੀ ਪਤਾ ਲੱਗੂਗਾ ਵੀ ਕਦੋਂ ਤੱਕ ਇਹ ਥਰੂ ਐਂਡ ਥਰੂ ਹੋ ਜੂਗੀ, ਕਿਉਂਕਿ ਹਰਿਆਣੇ ਨਾਲ ਵੀ ਕੋਆਰਡੀਨੇਸ਼ਨ ਕਰਨਾ ਪੈਣਾ। ਉਧਰ ਵੀ ਜਿਹੜੀ ਬੈਰੀਕੇਡਿੰਗ ਲੱਗੀ ਹੋਈ ਸੀ, ਮੈਨੂੰ ਉਹਦੇ ਬਾਰੇ ਨਹੀਂ ਪਤਾ ਵੀ ਉਹ ਕਿੰਨੀ ਦੇਰ ਚ ਆਪਾਂ ਕਲੀਅਰ ਕਰਨਗੇ।
ਜੀ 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 ਚਰਨਜੀਤ।
ਤੇ ਮੰਨ ਰਹੇ ਹਾਂ ਕਿ ਕੱਲ ਤੱਕ ਤਾਂ, ਕੱਲ ਦੁਪਹਿਰ ਤੱਕ ਥਰੂ ਹੋ ਜਾਣਾ ਚਾਹੀਦਾ ਸਾਫ਼।
ਤਾਂ ਬਿਲਕੁਲ ਨਵਰੀਤ ਵਿਰਕ ਖੁਦ ਸਾਰੀ ਕਮਾਂਡ ਸੰਭਾਲ ਰਹੇ ਨੇ। ਜਿਹੜੇ ਕਿਸਾਨ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਆਈਡੀ ਪਹਿਲਾਂ ਚੈੱਕ ਕੀਤੀ ਜਾਂਦੀ ਆ, ਆਧਾਰ ਕਾਰਡ ਚੈੱਕ ਕੀਤਾ ਜਾਂਦਾ, ਐਸਪੀ ਸਾਹਿਬ ਖੁਦ ਦੇਖ ਰਹੇ ਨੇ।
ਠੀਕ ਹੈ
ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਦੀ ਪੂਰੀ ਜਾਂਚ ਕਰਕੇ ਉਸ ਤੋਂ ਬਾਅਦ ਕਿਸਾਨਾਂ ਨੂੰ ਅੱਗੇ ਜਾਣ ਦਿੱਤਾ ਜਾਂਦਾ। ਆਪਣੇ ਸਾਧਨਾਂ ਦੇ ਕੋਲ ਕਿਸਾਨ ਆਪ ਜਾਂਦੇ ਨੇ, ਆਪਣਾ ਸਮਾਨ ਸੰਭਾਲ ਕੇ ਬੰਨ੍ਹ ਕੇ ਫਿਰ ਆਪਣੇ ਘਰਾਂ ਨੂੰ ਲੈ ਕੇ ਜਾ ਸਕਦੇ ਨੇ।
ਜੀ,
ਤਾਂ ਜਿਹੜੀ ਰਫ਼ਤਾਰ ਹੁਣ ਫੜੀ ਆ, ਕਿੱਥੇ ਪਹਿਲਾਂ ਸਿਰਫ ਪੁਲਿਸ ਕਰ ਰਹੀ ਸੀ, ਤਾਂ ਪੁਲਿਸ ਦੇ ਨਾਲ ਜਿਹੜੀ ਕਿਸਾਨ ਨੇ ਜਲਦੀ ਜਿਹੜਾ ਹੈਗਾ ਖਨੌਰੀ ਬਾਰਡਰ ਵੀ ਖੁੱਲੂਗਾ।
ਠੀਕ ਹੈ, ਹੂੰ
ਜੀ ਗੌਰਵ।
ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਖਨੌਰੀ ਬਾਰਡਰ ਦੇ ਤੋਂ ਅਪਡੇਟ ਇਸ ਸਮੇਂ ਦੀ ਇਹ ਹੈ ਕਿ ਥੋੜੀ ਦੇਰ ਦੇ ਵਿੱਚ ਜਲਦੀ ਖਨੌਰੀ ਬਾਰਡਰ ਵੀ ਖੁੱਲਿਆ ਹੋਇਆ ਸਾਨੂੰ ਨਜ਼ਰ ਆਏਗਾ। ਫਿਲਹਾਲ ਸ਼ੰਭੂ ਬਾਰਡਰ ਖੁੱਲ ਚੁੱਕਿਆ ਹੈ, ਤੁਸੀਂ ਇਸ ਰੂਟ ਨੂੰ ਅਪਣਾ ਕੇ ਅੱਗੇ ਜਾ ਸਕਦੇ ਹੋ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਇਸ ਸਮੇਂ ਇੱਕ ਅਹਿਮ ਤੇ ਵੱਡੀ ਖਬਰ ਆ ਰਹੀ ਹੈ। ਕਰਨਲ ਬਾਠ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ ਤੇ ਅਪਡੇਟ ਇਹ ਹੈ ਕਿ ਪੰਜਾਬ ਸਰਕਾਰ ਨੇ ਨਿਆਂਇਕ ਜਾਂਚ ਦੇ ਆਦੇਸ਼ ਦੇ ਦਿੱਤੇ ਨੇ। ਆਈਏਐਸ ਪਰਮਵੀਰ ਸਿੰਘ ਨੂੰ ਜਾਂਚ ਅਧਿਕਾਰੀ ਨਿਯੁਕਤ ਕੀਤਾ ਗਿਆ ਤਿੰਨ ਹਫ਼ਤਿਆਂ ਦੇ ਵਿੱਚ ਜਾਂਚ ਰਿਪੋਰਟ ਉਹ ਸੌਂਪਣਗੇ। ਜਾਂਚ ਪੂਰੀ ਕਰਕੇ ਪਟਿਆਲਾ ਦੇ ਵਿੱਚ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਦੇ ਨਾਲ ਕੁੱਟਮਾਰ ਹੋਈ ਸੀ, ਪੁਲਿਸ ਮੁਲਾਜ਼ਮਾਂ ਦੇ ਉੱਤੇ ਕੁੱਟਮਾਰ ਦੇ ਇਲਜ਼ਾਮ ਲੱਗੇ, ਬਾਰਾਂ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਟਿਆਲਾ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਆਈਏਐਸ ਪਰਮਵੀਰ ਸਿੰਘ, ਜਿਨ੍ਹਾਂ ਨੂੰ ਹੁਣ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਉਹ ਇਸ ਪੂਰੇ ਮਾਮਲੇ ਦੀ ਜਾਂਚ ਕਰਨਗੇ। ਕਰਨਲ ਪੁਸ਼ਪਿੰਦਰ ਬਾਠ ਅਤੇ ਉਹਨਾਂ ਦੇ ਬੇਟੇ ਅੰਗਦ ਬਾਠ ਦੀ ਕੁੱਟਮਾਰ ਹੋਈ ਸੀ, ਉਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਔਰ ਇਹ ਪੂਰਾ ਮਾਮਲਾ ਹੋਰ ਤੂਲ ਫੜ ਗਿਆ ਜਦੋਂ ਪੁਲਿਸ ਨੇ ਕਾਰਵਾਈ ਤਾਂ ਕੀਤੀ, ਪਰ ਦੂਜੇ ਪਾਸੇ ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਉਹ ਸੰਤੁਸ਼ਟ ਨਹੀਂ ਨੇ ਇਸ ਕਾਰਵਾਈ ਤੋਂ ਔਰ ਪਰਿਵਾਰ ਕਹਿ ਰਿਹਾ ਕਿ ਐਫ ਆਈ ਆਰ ਕੀਤੀ ਜਾਵੇ, ਬਾਈ ਨੇਮ ਪਰਚਾ ਦਰਜ ਕੀਤਾ ਜਾਵੇ। ਬਾਰਾਂ ਪੁਲਿਸ ਮੁਲਾਜ਼ਮਾਂ ਨੂੰ ਪਟਿਆਲਾ ਪੁਲਿਸ ਆਲਰੇਡੀ ਸਸਪੈਂਡ ਕਰ ਚੁੱਕੀ ਹੈ ਕੁੱਟਮਾਰ ਦੇ ਮਾਮਲੇ ਦੇ ਵਿੱਚ। ਸਰਵਿੰਗ ਕਰਨਲ ਨੇ ਪੁਸ਼ਪਿੰਦਰ ਬਾਠ, ਤਾਂ ਕਰਨਲ ਕਰਨਲ ਬਾਠ ਤੇ ਉਹਨਾਂ ਦੇ ਬੇਟੇ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਇਸ ਸਮੇਂ ਅਹਿਮ ਵੱਡੀ ਖਬਰ ਹੈ। ਪਟਿਆਲਾ ਪੁਲਿਸ ਦੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈ, ਜਾਂਚ ਕੀਤੀ ਜਾ ਰਹੀ ਹੈ, ਅਣਪਛਾਤਿਆਂ ਦੇ ਖਿਲਾਫ ਉਹ ਐਫ ਆਈ ਆਰ ਦਰਜ ਕੀਤੀ ਗਈ ਤੇ ਫਿਰ ਕਰਨਲ ਬਾਠ ਜਾ ਕੇ ਵੱਡੀ ਪੁਲਿਸ ਅਧਿਕਾਰੀਆਂ ਦੇ ਨਾਲ ਮੁਲਾਕਾਤ ਕਰਦੇ ਨੇ ਔਰ ਦੂਜੇ ਪਾਸੇ ਗਵਰਨਰ ਦੇ ਨਾਲ ਮੁਲਾਕਾਤ ਕਰਨ ਦਾ ਉਹਨਾਂ ਦੇ ਵੱਲੋਂ ਸਮਾਂ ਮੰਗਿਆ ਗਿਆ। ਔਰ ਇਸ ਪੂਰੇ ਮਾਮਲੇ ਦੇ ਵਿੱਚ, ਕਿਉਂਕਿ ਇਹ ਪੂਰਾ ਮਾਮਲਾ ਜਦੋਂ ਜਾ ਕੇ ਦੇਸ਼ ਦੀਆਂ ਫੋਰਸਿਸ ਦੇ ਨਾਲ ਜੁੜ ਜਾਂਦਾ ਹੈ ਤਾਂ ਆਪਣੇ ਆਪ ਸਮਝ ਸਕਦੇ ਹਾਂ ਆਪਾਂ ਕਿ ਕਿੰਨਾ ਸੰਵੇਦਨਸ਼ੀਲ ਹੋ ਜਾਂਦਾ ਹੈ। ਔਰ ਐਸਐਸਪੀ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਬਹੁਤ ਸੰਵੇਦਨਸ਼ੀਲ ਮਾਮਲਾ ਤੇ ਜਲਦ ਅਸੀਂ ਜਾਂਚ ਪੂਰੀ ਕਰਾਂਗੇ, ਪਰ ਹੁਣ ਅਪਡੇਟ ਵੱਡਾ ਇਹ ਆ ਰਿਹਾ ਕਿ ਨਿਆਂਇਕ ਜਾਂਚ ਦੇ ਆਦੇਸ਼ ਦਿੱਤੇ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ ਔਰ ਆਈਏਐਸ ਲੈਵਲ ਦੇ ਅਧਿਕਾਰੀ ਲਗਾਏ ਗਏ ਨੇ ਜੋ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰਨਗੇ। ਸਿੱਧਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ ਉਮੇਸ਼ ਸ਼ਰਮਾ, ਉਹਨਾਂ ਦਾ ਰੁਖ ਕਰਦੇ ਹਾਂ ਚੰਡੀਗੜ੍ਹ ਤੋਂ। ਉਮੇਸ਼, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਕਰਨਲ ਬਾਠ ਦੇ ਇਸ ਪੂਰੇ ਮਾਮਲੇ ਨੂੰ ਲੈ ਕੇ?
ਦੇਖੋ, ਬਿਲਕੁਲ ਤਿੰਨ ਹਫ਼ਤੇ ਦੇ ਅੰਦਰ ਇਨਕੁਆਇਰੀ ਦੀ ਜਿਹੜੀ ਜਾਂਚ ਹੈ, ਰਿਪੋਰਟ ਹੈ, ਉਹ ਦੇਣੀ ਪਏਗੀ। ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦੇ ਜਿਹੜੇ ਹੈਗੇ ਨੇ ਆਫੀਸਰ ਪਰਮਵੀਰ ਸਿੰਘ ਆਈਏਐਸ ਨੇ, ਕਮਿਸ਼ਨਰ ਨੇ ਪਟਿਆਲਾ, ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ, ਸਪੈਸ਼ਲ ਪਾਵਰ ਦਿੱਤੀ ਗਈ ਹੈ।
ਉਹਦੇ ਮੁਤਾਬਿਕ ਤਿੰਨ ਹਫ਼ਤੇ ਅੰਦਰ ਇਨਕੁਆਇਰੀ ਕਰਨੀ ਪੈਣੀ। ਔਰ ਅਸੀਂ ਪੰਜਾਬ ਗਵਰਨਰ ਹਾਊਸ ਮੌਜੂਦ ਹਾਂ ਔਰ ਕੁਝ ਹੀ ਦੇਰ ਵਿੱਚ ਇੱਥੇ ਜਿਹੜੀ ਫੈਮਿਲੀ ਹੈ ਉਹ ਮਿਲਣ ਆਏਗੀ। ਗਵਰਨਰ ਦਾ ਟਾਈਮ ਲਿੱਤਾ ਹੋਇਆ ਉਹਨਾਂ ਨੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਤੋਂ। ਪਰਿਵਾਰ ਕੁਝ ਦੇਰ ਵਿੱਚ ਇੱਥੇ ਪਹੁੰਚੇਗਾ ਔਰ ਮੀਟਿੰਗ ਕਰੇਗਾ। ਉਸ ਤੋਂ ਬਾਅਦ ਜਦੋਂ ਬਾਹਰ ਆਣਗੇ ਤਾਂ ਗੱਲਬਾਤ ਹੋਏਗੀ ਪਰਿਵਾਰ ਨਾਲ। ਲੇਕਿਨ ਇੰਨਾ ਜ਼ਰੂਰ ਹੈ ਕਿ ਪੰਜਾਬ ਸਰਕਾਰ ਨੇ ਇਨਕੁਆਇਰੀ ਜਿਹੜੀ ਹੈ ਉਹ ਮਾਰਕ ਕਰ ਦਿੱਤੀ ਹੈ। ਮੈਜਿਸਟ੍ਰੇਲ ਮੈਜਿਸਟ੍ਰੇਟ ਇਨਕੁਆਇਰੀ ਜਿਹੜੀ ਹੈ ਕਿ ਉਹ ਪੰਜਾਬ ਸਰਕਾਰ ਨੇ ਮਾਰਕ ਕਰ ਦਿੱਤੀ ਹੈ। ਜਿਹੜੇ ਆਈਏਐਸ ਨੇ ਮਿਊਨਿਸਪਲ ਕਾਰਪੋਰੇਸ਼ਨ ਪਟਿਆਲਾ ਦੇ ਕਮਿਸ਼ਨਰ ਨੇ ਪਰਮਵੀਰ ਸਿੰਘ, ਉਹਨਾਂ ਨੂੰ ਅਪਾਇੰਟ ਕੀਤਾ ਇਨਕੁਆਇਰੀ ਅਫਸਰ ਔਰ ਸਪੈਸ਼ਲ ਐਗਜ਼ੀਕਿਊਟਿਵ ਮੈਜਿਸਟ੍ਰੇਟ ਦੀ ਪਾਵਰ ਦਿੱਤੀ ਅੰਡਰ ਸੈਕਸ਼ਨ ਪੰਦਰਾਂ ਦੇ ਅੰਦਰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੋ ਹਜ਼ਾਰ ਤੇਈ ਕੇ ਅੰਦਰ ਇਹ ਸਪੈਸ਼ਲ ਇੱਕ ਪਾਵਰ ਦੇ ਕੇ ਉਹਨਾਂ ਨੂੰ ਕਿਹਾ ਗਿਆ ਕਿ ਉਹ ਆਪਣੀ ਜਿਹੜੀ ਇਨਕੁਆਇਰੀ ਹੈ ਤਿੰਨ ਹਫ਼ਤਿਆਂ ਦੇ ਅੰਦਰ ਜਿਹੜੀ ਆ ਉਹ ਕਰਕੇ ਔਰ ਰਿਪੋਰਟ ਦੇਣ। ਤਾਂ ਇੱਕ ਕਿਤੇ ਨਾ ਕਿਤੇ ਪਰਿਵਾਰ ਲਈ ਇੱਕ ਅਪਡੇਟ ਹੈ ਔਰ ਵੈਸੇ ਵੀ ਅਪਡੇਟ ਹੈ ਕਿ ਜਦੋਂ ਇਨਕੁਆਇਰੀ ਮਾਰਕ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤਿੰਨ ਹਫ਼ਤੇ ਦੇ ਅੰਦਰ ਇਨਕੁਆਇਰੀ ਕਰਨੀ ਪੈਣੀ। ਲੇਕਿਨ ਅੱਜ ਪੰਜਾਬ ਦੇ ਗਵਰਨਰ ਨੂੰ ਮਿਲ ਕੇ ਪਰਿਵਾਰ ਕੀ ਆਪਣੀ ਗੱਲ ਰੱਖਦਾ ਹੈ ਔਰ ਇਸ ਇਨਕੁਆਇਰੀ ਦੇ ਬਾਰੇ ਆਪਾਂ ਗੱਲ ਕਰੀਏ ਕਿ ਉਹ ਵੀ ਪੁੱਛਾਂਗੇ। ਲੇਕਿਨ ਕੁਝ ਹੀ ਦੇਰ ਵਿੱਚ ਇੱਥੇ ਪਰਿਵਾਰ ਜਿਹੜਾ ਹੈ ਉਹ ਪੰਜਾਬ ਗਵਰਨਰ ਹਾਊਸ ਰਾਜ ਭਵਨ, ਪੰਜਾਬ ਰਾਜ ਭਵਨ ਪਹੁੰਚਣ ਵਾਲਾ ਹੈ। ਔਰ ਜੇ ਆਪਾਂ ਤਸਵੀਰ ਦੀ ਗੱਲ ਕਰੀਏ ਤਾਂ ਤੇ ਪਰਿਵਾਰ ਜਿਹੜਾ ਹੈਗਾ ਸਾਨੂੰ ਲੱਗ ਰਿਹਾ ਕਿ ਸ਼ਾਇਦ ਇੱਥੇ ਪਹੁੰਚ ਚੁੱਕਿਆ ਹੈ। ਤੇ ਇਸ ਤੋਂ ਜਿਹੜੀ ਤੁਸੀਂ ਬਲੈਕ ਕਲਰ ਦੀ ਗੱਡੀ ਦੇਖ ਰਹੇ ਹੋ, ਇਹ ਉਹਨਾਂ ਦਾ ਪਰਿਵਾਰ ਹੈ। ਇਹ ਪਰਿਵਾਰ ਹੈ ਪਟਿਆਲਾ ਦਾ। ਉਹਨਾਂ ਦੀ ਪਰਿਵਾਰ ਦੇ ਸਦੱਸਿਆ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਰਿਵਾਰਿਕ ਸਦੱਸਿਆ ਨੇ ਉਹ ਇੱਥੇ ਪਹੁੰਚੇ ਨੇ ਔਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਰਿਵਾਰ ਜਿਹੜਾ ਹੈਗਾ ਇੱਥੇ ਪਹੁੰਚਿਆ, ਕਿਉਂਕਿ ਟਾਈਮ ਸੀਗਾ। ਔਰ ਇੱਥੇ ਆਪਾਂ ਕੋਸ਼ਿਸ਼ ਕਰਾਂਗੇ ਕਿ ਅੱਜ ਪਰਿਵਾਰ ਨੂੰ ਜਿਹੜਾ ਪਹੁੰਚਿਆ, ਪੰਜ ਵਜੇ ਦਾ ਟਾਈਮ ਸੀਗਾ ਪਰਿਵਾਰ ਨੂੰ ਮਿਲਣ ਦਾ। ਔਰ ਨਾਲ ਲੀਡਰ ਵੀ ਨੇ ਜੀ। ਮੈਮ, ਇਨਕੁਆਇਰੀ ਮਾਰਕ ਕਰ ਦਿੱਤੀ ਗਈ ਹੈ, ਮੈਜਿਸਟ੍ਰੇਟ ਇਨਕੁਆਇਰੀ।
ਜੀ, ਮੈਜਿਸਟ੍ਰੇਟ ਇਨਕੁਆਇਰੀ ਮਾਰਕ ਕਰਨ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਉਹ ਫੇਰ ਉਹੀਓ ਡਿਸਟ੍ਰਿਕਟ ਦੇ ਪੁਲਿਸ ਹਨ। ਪੁਲਿਸ ਵਾਲਿਆਂ ਨੇ ਜਦੋਂ ਪੂਰਾ ਹੀ ਪੂਰਾ ਹੀ ਮੇ- ਅਹ, ਅਹ, ਪੂਰਾ ਪਟਿਆਲਾ ਪੁਲਿਸ, ਐਸਐਸਪੀ ਸਾਰੇ ਇਨਵੋਲਵਡ ਹਨ, ਤੇ ਮੈਜਿਸਟ੍ਰੇਟ ਇਨਕੁਆਇਰੀ ਦਾ ਜੀ ਕੋਈ ਮਤਲਬ ਹੀ ਨਹੀਂ ਬਣਦਾ ਸਾਨੂੰ ਤੇ।
Is is ਹੈ ਪਰਮਵੀਰ ਸਿੰਘ, ਉਹਨਾਂ ਨੂੰ ਅਪਾਇੰਟ ਕੀਤਾ ਗਿਆ ਸਪੈਸ਼ਲ ਉਹਨਾਂ ਦੇ ਮਾਰਕ ਕਰਕੇ ਕਿ ਪੰਦਰਾਂ ਦਿਨ, ਤਿੰਨ ਹਫ਼ਤੇ ਦੇ ਅੰਦਰ ਇਨਕੁਆਇਰੀ ਕਰਨੀ ਹੈ ਔਰ ਸਪੈਸ਼ਲ ਪਾਵਰ ਦਿੱਤੀ ਗਈ ਹੈ।
ਜੀ ਮੈਂ ਮੈਨੂੰ ਉਹ ਜੀ ਇਹ ਇੱਕ ਹੈ ਟੈਕਟਿਕਸ ਹੈ। ਜੀਆਂ ਪਹਿਲੇ ਸਾਨੂੰ ਐਫ ਆਈ ਆਰ ਦਾ ਗੁੰਮਰਾਹ ਕੀਤਾ ਗਿਆ ਸੀ, ਉਸ ਤੋਂ ਬਾਅਦ ਸੈਕੰਡ ਸਾਨੂੰ ਵਾਪਸ ਬੋਲਿਆ ਐਫ I suspend ਕਰਨ ਦਾ। ਜਿਹੜਾ ਸਸਪੈਂਸ਼ਨ ਹੈ, ਬਾਰਾਂ ਬੰਦਿਆਂ ਵਿੱਚੋਂ ਜਿਹੜਾ ਇੱਕ ਐਸਐਚਓ ਹੈਗਾ, ਉਸ ਦਾ ਨਾਮ ਅਜੇ ਤੱਕ ਸ਼ਮਿੰਦਰ, ਉਸ ਸਸਪੈਂਸ਼ਨ ਤੇ ਨਹੀਂ ਹੈ। ਸਾਡੇ ਕੋਲ ਸਾਰੇ ਬੰਦਿਆਂ ਦੇ ਨਾਮ ਆ ਗਏ ਹਨ ਬਾਰਾਂ ਦੇ ਬਾਰਾਂ, ਬਟ ਉਸ ਵਿੱਚ ਇੱਕ ਨਹੀਂ ਹੈਗਾ। ਹਾਂ, ਤੇ ਅਸੀਂ ਜੋ ਚਾਹੁੰਦੇ ਹਾਂ, ਅਸੀਂ ਗਵਰਨਰ ਸਾਹਿਬ ਕੋਲ ਆ ਕੇ ਫਿਰ ਤੁਹਾਨੂੰ ਦੱਸਾਂਗੇ।
ਤੁਸੀਂ ਚਾਹੁੰਦੇ ਕੀ ਹੋ ਹੁਣ?
ਇਹ ਅਵਿਨਾਸ਼ ਜੀ।
ਹਾਂਜੀ ਹਾਂਜੀ ਖੰਨਾ ਸਾਹਿਬ, ਹਾਂ, ਜਿੱਦਾਂ ਤੁਸੀਂ ਇਹਨਾਂ ਨੇ ਕਿਹਾ ਕਿ ਇਨਕੁਆਇਰੀ ਹੁਣੇ ਮਾਰਕ ਹੋਈ ਹੈ ਤੇ ਇਹਨਾਂ ਨੇ ਕਿਹਾ ਕਿ ਗਵਰਨਰ ਸਾਹਿਬ ਨੂੰ ਮਿਲਾਂਗੇ ਪਹਿਲਾਂ, ਫਿਰ ਦੱਸਾਂਗੇ। ਤੇ ਹਾਂਜੀ ਹਾਂਜੀ ਹੁਣੇ ਇਨਕੁਆਇਰੀ ਮਾਰਕ ਹੋਈ ਹੈ ਜਿੱਦਾਂ ਆਪਾਂ ਗੱਲ ਕੀਤੀ।
ਦੇਖੋ, ਸਭ ਤੋਂ ਪਹਿਲਾਂ ਅਹ ਭੈਣ ਜੀ ਆਓ।
ਮਾਈਕ ਕਿੱਥੇ ਲੱਗਣਗੇ ਯਾਰ? ਸਮਤ ਭਾਈ, ਚੱਕਿਓ ਮੇਰੇ ਵਾਲਾ ਪਿੱਛੇ ਪਿਆ।
ਹਾਂਜੀ ਹਾਂਜੀ
ਇਸ ਪਟਿਆਲਾ ਕਾਂਡ ਕਰਨਲ ਸਾਹਿਬ ਨਾਲ ਜਿਹੜਾ ਹੋਇਆ, ਇਹ ਇੱਕ ਅੰਗਰੇਜ਼ਾਂ ਦੇ ਰਾਜ ਦੀ ਯਾਦ ਦਿਵਾਤੀ ਇਹਨਾਂ ਨੇ। ਇੱਕ ਤਾਂ ਪੁਲਿਸ ਮੁਲਾਜ਼ਮਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ, ਉਲਟਾ ਐਕਸ਼ਨ ਕੀ ਲੈਣਾ, ਪਰਚਾ ਜਿਹੜਾ ਹੈ ਉਹ ਕਰਨਲ ਸਾਹਿਬ ਦੇ ਉੱਤੇ ਤੇ ਉਹਨਾਂ ਦੇ ਬੇਟੇ ਉੱਤੇ ਕਰਤਾ, ਇਹ ਕਹਿ ਕੇ ਕਿ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ, ਹੁੱਲੜਬਾਜ਼ੀ ਕੀਤੀ ਹੈ। ਕੁੱਟਮਾਰ ਤੋਂ ਬਾਅਦ ਜਦੋਂ ਉਹਨਾਂ ਦਾ ਮੈਡੀਕਲ ਹੋਇਆ, ਸੱਟਾਂ ਸਾਹਮਣੇ ਆਈਆਂ, ਤਾਂ ਮੈਡੀਕਲ ਰਿਪੋਰਟ ਦੇ ਵਿੱਚ ਇਹ ਗੱਲ ਆਈ ਹੈ ਕਿ ਕੋਈ ਅਲਕੋਹਲ ਦਾ ਉਹਨਾਂ ਨੇ ਸੇਵਨ ਨਹੀਂ ਕੀਤਾ ਹੋਇਆ ਸੀ। ਮਤਲਬ ਇੱਕ ਚੋਰ ਤੇ ਦੂਜਾ ਸੀਨਾ ਜ਼ੋਰ, ਇਹ ਗੱਲ ਜਿਹੜੀ ਹੈ ਇਹ ਪੰਜਾਬ ਪੁਲਿਸ ਨੇ, ਪਟਿਆਲਾ ਪੁਲਿਸ ਨੇ ਸਾਬਤ ਕਰਤੀ ਹੈ। ਔਰ ਮੈਂ ਇਹ ਗੱਲ ਕਹੂੰਗਾ, ਇਰਰਿਸਪੌਂਸੀਬਲ ਆਫੀਸਰਸ ਜਿਹੜੇ ਨੇ ਉਹਨਾਂ ਨੇ ਐਕਸ਼ਨ ਲੈਣ ਦੀ ਬਜਾਏ, ਫੈਮਿਲੀ ਨੂੰ ਕੰਸੋਲ ਕਰਨ ਦੀ ਬਜਾਏ, ਉਹਨਾਂ ਦੇ ਜੋ ਹੋਇਆ, ਇੱਕ ਬੱਚਾ ਛੋਟਾ ਜਿਹਾ, ਇਹਦੇ ਸਿਰ ਦੇ ਉੱਤੇ ਬੇਸਬਾਲ ਮਾਰੇ ਗਏ ਤੇ ਕਸੂਰ ਕੀ ਸੀ ਪਾਰਕਿੰਗ ਦਾ? ਔਰ ਬਾਰਾਂ ਪੁਲਿਸ ਵਾਲੇ ਇੱਕ ਕੁਸ ਕਰਨਲ ਨੂੰ, ਜਿਹਨੇ ਆਪਣਾ ਆਇਡੈਂਟੀ ਕਾਰਡ ਵੀ ਦਿਖਾਇਆ ਕਿ ਮੈਂ ਆਰਮੀ ਦਾ ਰਿਟਾਇਰਡ ਕਰਨਲ ਹੈ ਔਰ ਮੈਂ ਸਰਵਿੰਗ ਕਰਨਲ ਹੈ, ਮੈਂ ਦੇਸ਼ ਸੇਵਾ ਕਰ ਰਿਹਾ ਤੇ ਤੁਸੀਂ ਮੇਰੀ ਗੱਲ ਆਇਡੈਂਟੀ ਕਾਰਡ ਤੋਂ ਪਛਾਣ ਲਓ, ਲੇਕਿਨ ਉਸ ਆਇਡੈਂਟੀ ਕਾਰਡ ਨੂੰ ਵੀ ਚੱਕ ਕੇ ਉਹਨਾਂ ਨੇ ਪਰੇ ਮਾਰਿਆ। ਤੋ ਮੈਂ ਅਬ ਸਾਰੇ ਇੱਕ ਅਫਸਰਾਂ ਨਾਲ ਵੀ ਗੱਲ ਕੀਤੀ ਹੈ, ਢਿੱਲੋਂ ਸਾਹਿਬ ਸਾਡੇ ਸੀਨੀਅਰ ਲੀਡਰ ਨੇ, ਇਹਨਾਂ ਦੇ ਰਿਸ਼ਤੇਦਾਰ ਵੀ ਨੇ, ਇਹਨਾਂ ਵੀ ਗੱਲ ਕੀਤੀ ਹੈ। ਅੱਜ ਹਾਰ ਕੇ ਅਸੀਂ ਗਵਰਨਰ ਸਾਹਿਬ ਕੋਲ ਟਾਈਮ ਲਿਆ ਕਿ ਕਿਰਪਾ ਕਰਕੇ ਸਾਡੀ ਜਿਹੜੀ ਹੈ ਸੁਣਵਾਈ ਕੀਤੀ ਜਾਵੇ। ਕੁਛ ਨਹੀਂ ਚਾਹੁੰਦੇ, ਇੱਕ ਫੇਅਰ ਜਸਟਿਸ ਚਾਹੁੰਦੇ ਆ। ਹੁਣ ਜੇ ਕੋਈ ਕਸੂਰ ਨਹੀਂ ਸੀ ਉਹਨਾਂ ਦਾ, ਪੁਲਿਸ ਵਾਲਿਆਂ ਦਾ, ਫਿਰ ਸਸਪੈਂਡ ਕਿਉਂ ਕੀਤੇ? ਸਸਪੈਂਸ਼ਨ ਦਾ ਰੀਜ਼ਨ ਹੈ ਤਾਂ ਹੀ ਸਸਪੈਂਡ ਕੀਤੇ ਨਾ। ਮੈਂ ਮੀਡੀਆ ਦਾ thanks ਕਰਦਾ ਜਿਨ੍ਹਾਂ ਨੇ ਇਸ ਗੱਲ ਨੂੰ, ਚਾਹੇ ਥੋੜਾ ਲੇਟ ਹੋਏ ਆ, ਲੇਕਿਨ ਬੜੀ ਅੱਛੀ ਤਰ੍ਹਾਂ ਇਹਨੂੰ ਚੱਕਿਆ, ਔਰ ਆਸ ਰੱਖਦੇ ਆ ਕਿ ਤੁਹਾਡਾ ਰੋਲ ਵੀ ਰਹੇਗਾ ਇਸ ਫੈਮਿਲੀ ਨੂੰ ਜਸਟਿਸ ਦਿਵਾਉਣ 'ਚ, ਔਰ ਆਸ ਕਰਦੇ ਹਾਂ ਕਿ ਗਵਰਨਰ ਸਾਹਿਬ ਦਾ ਰੋਲ ਵੀ ਰਹੇਗਾ ਜਸਟਿਸ ਦਿਵਾਉਣ 'ਚ। ਔਰ ਅੱਜ ਹੁਣ ਪੰਜ ਵੱਜ ਕੇ ਚਾਲੀ ਮਿੰਟ ਦਾ ਟਾਈਮ ਹੈ, ਉਹ ਕੀ ਕਹਿਣਗੇ ਉਹਦੀ ਜਾਣਕਾਰੀ ਤੁਹਾਨੂੰ ਵਾਪਸ ਆ ਕੇ ਅਸੀਂ ਦਿੰਦੇ।
ਤਾਂ ਬਾਠ ਪਰਿਵਾਰ, ਕਰਨਲ ਬਾਠ ਦਾ ਪਰਿਵਾਰ ਪਹੁੰਚਿਆ ਹੋਇਆ ਇਸ ਸਮੇਂ ਮੁਲਾਕਾਤ ਕਰਨ ਦੇ ਲਈ ਔਰ ਮੁਲਾਕਾਤ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਨਾਲ ਮੁਲਾਕਾਤ ਕਰਨ ਦੇ ਲਈ ਜੋ ਸਮਾਂ ਮੰਗਿਆ ਗਿਆ ਸੀ ਉਸ ਸਮੇਂ ਦੇ ਉੱਤੇ ਪਹੁੰਚੇ ਨੇ। ਔਰ ਕਾਬਲੇ ਗੌਰ ਹੈ ਕਿ ਇਸ ਸਭ ਦੇ ਵਿਚਾਲੇ ਪੰਜਾਬ ਸਰਕਾਰ ਦੇ ਵੱਲੋਂ ਆਈਏਐਸ ਪਰਮਵੀਰ ਸਿੰਘ ਦੀ ਅਗਵਾਈ ਦੇ ਵਿੱਚ ਨਿਆਇਕ ਜਾਂਚ ਦੇ ਆਦੇਸ਼ ਦੇ ਦਿੱਤੇ ਗਏ ਨੇ। ਪਰਮਵੀਰ ਸਿੰਘ ਇਸ ਜਾਂਚ ਟੀਮ ਨੂੰ ਲੀਡ ਕਰਨਗੇ, ਉਹਨਾਂ ਦੀ ਅਗਵਾਈ ਦੇ ਵਿੱਚ ਜਾਂਚ ਹੋਏਗੀ। ਪੁਆਇੰਟ ਨੰਬਰ ਦੋ, ਤਿੰਨ ਹਫ਼ਤਿਆਂ ਦੇ ਵਿੱਚ ਤਾਂ ਵੀਹ ਇੱਕੀ ਦਿਨਾਂ ਦੇ ਵਿੱਚ ਜਾਂਚ ਨੂੰ ਕੰਪਲੀਟ ਕਰਕੇ ਜਾਂਚ ਰਿਪੋਰਟ ਸੌਂਪਣ ਦੇ ਆਦੇਸ਼ ਦਿੱਤੇ ਗਏ ਨੇ। ਔਰ ਇਸ ਸਭ ਦੇ ਵਿਚਾਲੇ ਜਿਹੜਾ ਪਰਿਵਾਰ ਹੈ ਉਹ ਕਹਿ ਰਿਹਾ ਹੈ ਕਿ ਫਿਰ ਮਾਮਲਾ ਡਿਸਟ੍ਰਿਕਟ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੱਕ ਹੀ ਸੀਮਿਤ ਰਹਿ ਗਿਆ। ਹਾਲਾਂਕਿ ਪਰਿਵਾਰ ਦੀ ਕੀ ਮੰਗ ਹੈ, ਪਰਿਵਾਰ ਹੁਣ ਕੀ ਚਾਹੁੰਦਾ ਹੈ, ਇਸ ਪੂਰੇ ਮਾਮਲੇ ਦੇ ਵਿੱਚ ਕੀ ਕਿਹੜਾ ਐਕਸ਼ਨ ਹੋਣਾ ਚਾਹੀਦਾ ਹੈ, ਉਸ ਦੇ ਉੱਤੇ ਸਭ ਦੀਆਂ ਨਜ਼ਰਾਂ ਲਾਜ਼ਮੀ ਤੌਰ ਦੇ ਉੱਤੇ ਹੈਗੀਆਂ ਨੇ।
ਗਵਰਨਰ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਕੀ ਭਰੋਸਾ ਮਿਲਦਾ ਹੈ। ਕਾਬਲੇ ਗੌਰ ਹੈ ਕਿ ਪੂਰਾ ਪਟਨਾ ਪੂਰਾ ਘਟਨਾਕ੍ਰਮ ਪਟਿਆਲਾ ਦੇ ਵਿੱਚ ਵਾਪਰਦਾ ਹੈ, ਜਦੋਂ ਇਲਜ਼ਾਮ ਹੈ ਕਿ ਕੁਝ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਢਾਬੇ ਦੇ ਬਾਹਰ ਕੁੱਟਮਾਰ ਕੀਤੀ ਗਈ ਹੈ। ਪੂਰਾ ਮਾਮਲਾ ਪਾਰਕਿੰਗ ਵਿਵਾਦ ਦੇ ਨਾਲ ਜੁੜਿਆ ਹੋਇਆ ਹੈ ਕਿ ਪਾਰਕਿੰਗ ਨੂੰ ਲੈ ਕੇ ਪੂਰੀ ਆਪਸ ਦੇ ਵਿੱਚ ਤਕਰਾਰ ਹੋਈ ਸੀ, ਜੋ ਵਾਧੀ ਵਾਧੀ ਕੁੱਟਮਾਰ ਤੱਕ ਪਹੁੰਚ ਗਈ ਔਰ ਫਿਰ ਉੱਥੇ ਕੁੱਟਮਾਰ ਕੀਤੀ ਗਈ ਕਰਨਲ ਬਾਠ ਦੀ ਵੀ ਤੇ ਉਹਨਾਂ ਦੇ ਬੇਟੇ ਦੀ ਵੀ। ਕਰਨਲ ਬਾਠ ਸਰਵਿੰਗ ਹੈਗੇ ਨੇ, ਇਸ ਸਮੇਂ ਦੇਸ਼ ਦੀ ਸੇਵਾ ਕਰ ਰਹੇ ਨੇ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਆਪਣਾ ਆਇਡੈਂਟੀਟੀ ਕਾਰਡ ਵੀ ਦਿਖਾਇਆ। ਤੇ ਸਭ ਦੇ ਵਿਚਾਲੇ ਜਿਹੜੇ ਆਰਮੀ ਦੇ ਅਧਿਕਾਰੀ ਨੇ ਉਹ ਵੀ ਮੁਲਾਕਾਤ ਕਰਨ ਦੇ ਲਈ ਐਸਐਸਪੀ ਜਿਹੜੇ ਹੈਗੇ ਨੇ ਪਟਿਆਲਾ ਦੇ ਤੇ ਜਿਹੜੇ ਹੋਰ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀ ਨੇ ਪਟਿਆਲਾ ਦੇ, ਉਹਨਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਪਹੁੰਚੇ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਉਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਅਹਿਮ ਖਬਰ ਹੈ, ਇਸ ਦੇ ਉੱਤੇ ਨਜ਼ਰ ਬਣਾਈ ਹੋਈ ਹੈ ਔਰ ਫਿਲਹਾਲ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਤੁਸੀਂ ਜੁੜੇ ਰਹੋ news18 punjab Haryana.